ਲੋ ਜੀ ਸੰਗਤੋ, ਦਰਸ਼ਨ ਕਰੋ ਅਜਮੇਰ ਸ਼ਰੀਫ਼ ਦਰਗਾਹ Khwaja Gharib Nawaz ਮੋਇਨੁੱਦੀਨ ਚਿਸ਼ਤੀ ਦੇ ਨਾਂ ਤੇ। ਇਹ ਦਰਗਾਹ ਬਹੁਤ ਜ਼ਿਆਦਾ ਫੇਮਸ ਹੈ ਤੇ ਬਹੁਤ ਜ਼ਿਆਦਾ ਇਸ ਦਰਗਾਹ ਦੀ ਮੰਨਤਾ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਨੇ। ਆਹ ਘੜਾ ਦੇਖੋ, ਇਸ ਘੜੇ ਵਿੱਚ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ। ਵੱਡੇ ਘੜੇ ਵਿੱਚ ਦੇਗ ਤਿਆਰ ਕੀਤੀ ਜਾਂਦੀ ਹੈ ਤੇ ਸੰਗਤਾਂ ਵਿੱਚ ਵਰਤਾਈ ਜਾਂਦੀ ਹੈ। ਦੇਖੋ, ਸੋ ਮੈਂ ਲੱਗ ਗਿਆ ਸੀ ਲਾਈਨ 'ਚ। ਮੈਂ ਬਹੁਤ ਸ਼ਰਧਾ ਦੇ ਨਾਲ ਖਵਾਜਾ ਗਰੀਬ ਨਿਵਾਜ਼ ਜੀ ਦੇ ਦਰਸ਼ਨ ਕੀਤੇ। ਦੇਖੋ ਕਿੰਨੇ ਵਧੀਆ ਦਰਸ਼ਨ ਹੋਏ, ਤੁਸੀਂ ਵੀ ਕਰੋ। ਸੋ ਦਰਸ਼ਨ ਕਰਨ ਤੋਂ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਜਿੱਦਾਂ ਗੁਰਦੁਆਰੇ ਆਪਾਂ ਚਰਨ ਧੋ ਕੇ ਜਾਂਦੇ ਹਾਂ, ਤੇ ਇੱਥੇ ਚੀਜ਼ ਇਹਦੇ ਵਿੱਚ ਤੁਸੀਂ ਆਪਣੇ ਮੂੰਹ ਸਿਰ ਧੋ ਕੇ, ਪਵਿੱਤਰ ਹੋ ਕੇ ਤੁਸੀਂ ਦਰਗਾਹ 'ਚ ਜਾ ਸਕਦੇ ਹੋ। ਤੇ ajmer ਤੁਸੀਂ ਕਿੱਦਾਂ ਪਹੁੰਚ ਸਕਦੇ ਹੋ? ਮੈਂ ਬਾਈ ਟ੍ਰੇਨ, ਤੁਸੀਂ ਮੇਰੇ ਪਿਛਲੇ ਵਲੋਗ 'ਚ ਵੇਖਿਆ ਨਾ, ਮੈਂ ਬਾਈ ਟ੍ਰੇਨ ajmer sharif dargah ਪਹੁੰਚ ਗਿਆ ਸੀ। ਤੇ ਹੁਣ ਮੈਂ ਤੁਹਾਨੂੰ ਇਸ ਵਿੱਚ ਦੱਸਾਂਗਾ ਤੁਸੀਂ ਸਟੇਸ਼ਨ ਤੋਂ ਬਾਹਰ ਆ ਕੇ ਬਾਈ ਵੋਕ ਕਿੱਦਾਂ ajmer sharif dargah ਬਾਈ ਵੋਕ ਜਾ ਸਕਦੇ ਹੋ, ਬਿਲਕੁਲ ਨੇੜੇ। ਤੇ ਦੇਖੋ ਇਸ ਵੀਡੀਓ ਵਿੱਚ ਅੱਗੇ।
ਕੀ ਹਾਲ ਚਾਲ ਹੈ ਦੋਸਤੋ? Welcome back to my channel Rangli Duniya twenty one. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਇਸ ਟਾਈਮ ਮੈਂ ajmer ਸਟੇਸ਼ਨ ਦੇ ਬਾਹਰ, ਠੀਕ ਆ। ਸੋ ਅੱਜ ਮੈਂ ਤੁਹਾਨੂੰ ਦੱਸਣ ਲੱਗਾ ਮੈਂ ਤੁਸੀਂ ਬਾਈ ਵੋਕ ajmer sharif dargah ਬਾਈ ਵੋਕ ਪੈਦਲ ਕਿੱਦਾਂ ਜਾ ਸਕਦੇ ਹੋ। ਸਾਹਮਣੇ ਸਟੇਸ਼ਨ ਦਿਖ ਰਿਹਾ ਨਾ ajmer ਦਾ, ajmer ਜੰਕਸ਼ਨ, ਔਰ ਇਹ ਨਾਲ ਹੀ ਸਾਹਮਣੇ ਵਿਕਟੋਰੀਆ ਕਲੋਕ ਦਿਖਦੀ ਪਈ ਨੇ, ਜੁਬਲੀ ਵਿਕਟੋਰੀਆ ਕਲੋਕ। ਉਹਦੇ ਨਾਲ ਹੀ ਇੱਥੇ ਗਲੀ ਹੈ ਮੈਦਾਨ ਗੇਟ, ਇੱਥੋਂ ਸਿੱਧਾ ਹੀ ਤੁਸੀਂ ਤੁਰ ਪੈਣਾ ਵਾ, ਸਿੱਧਾ ਬਾਈ ਵੋਕ ਜਾਣਾ। ਬਾਕੀ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ ਰੋਜ਼ ਦੀਆਂ, ਖਾਣ ਪੀਣ ਦੀਆਂ ਸਾਰ। ਆ ਸਾਹਮਣੇ ਲਾਈਟਾਂ ਲੱਗੀਆਂ ਹੋਈਆਂ, ਇਹ ਚੌਂਕ ਆ ਮੈਦਾਨ ਚੌਂਕ। ਤੁਸੀਂ ਅਰਮਾਨ ਨਾਲ ਤੁਹਾਨੂੰ ਜੇ ਹੋਟਲ ਵੀ ਲੈਣੇ ਆ, ਸਾਹਮਣੇ ਹੋਟਲ ਵੀ ਮਿਲ ਜਾਣਗੇ, ਠੀਕ ਆ। ਸੋ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਹੋਟਲ ਤੁਸੀਂ ਆਪਣੇ ਬੁੱਕ ਕਰਾ ਕੇ ਆਇਓ, ਠੀਕ ਆ। ਸੋ ਉੱਥੋਂ ਮੈਂ ਆ ਗਿਆ ਸਾਹਮਣੇ ਸਟੇਸ਼ਨ ਤੋਂ, ਔਰ ਇਹ ਨਾਲ ਹੀ ਤੁਸੀਂ ਇੱਧਰ ਆ ਗਲੀ ਹੈਗੀ ਆ, ਸੱਜੇ ਮੁੜ ਜਾਣਾ ਸਿੱਧਾ ਹੀ ਦੇ ਪਏ ਨੇ। और भाई कैसे हो? ठीक हो? ये डिलीवरी करते हो? बिल्कुल। कहाँ से? Ajmer से ही हो? क्या नाम है भाई? ਇਹ ਨਹੀਂ ਮਿਲ ਗਏ ਸੀ ਵਿਚਾਰੇ, ਕਹਿੰਦੇ ਸਾਡੀ ਵੀਡੀਓ ਬਣਾਓ। ਤੁਸੀਂ ਖੱਬੇ ਹੋ ਜਾਣਾ ਰਮਾਨ ਦੇ ਨਾਲ। ਉਹ ਸਾਹਮਣੇ ਤੁਹਾਨੂੰ ਗੇਟ ਦਿਖ ਰਿਹਾ ਨਾ, ਉਸ ਤੇ ਤੁਸੀਂ ਐਂਟਰੈਂਸ ਕਰਨਾ। ਤੋ ਆ ਜਿਹੜਾ ਗੇਟ ਆ ਨਾ, ਮੈਂ ਜਾਣਕਾਰੀ ਲਿੱਤੀ ਹੈ ਕਿ ਬਹੁਤ ਪੁਰਾਣਾ ਗੇਟ ਆ। ਦੇਖੋ ਕਿੰਨਾ ਮਜ਼ਬੂਤ ਹੈ ਤੇ ਹਜੇ ਤੱਕ ਆ ਪੂਰਾ। ਆਹ ਦੇਖੋ ਗੇਟ ਕਿੰਨਾ ਸ਼ਾਨਦਾਰ ਬਣਿਆ ਹੋਇਆ ajmer ਦਾ। ਲੋ ਜੀ, ਅੱਜ ਮੈਂ ਤੁਹਾਨੂੰ ਦਿਖਾ ਰਿਹਾ ajmer ਦੀਆਂ ਗਲੀਆਂ ਦਿਖਾਣਾ। ਬਿਲਕੁਲ ਸਿੱਧੇ ਜਾਣਾ ਤੁਸੀਂ। ਲੋ ਜੀ, ਸਿੱਧਾ ਤੁਸੀਂ ਬਾਜ਼ਾਰ ਦੇ ਰਸਤੇ ਥਾਣੀ ਜਾ ਇੰਨਾ ਹੁਆ ਰਸਤਾ ਸਸਤਾ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਰੂਮ ਵੀ ਮਿਲ ਜਾਣਗੇ। ਜੇ ਤੁਸੀਂ ਰੂਮ ਲੈਣਾ ਚਾਹੁੰਦਾ ਨਾ ਪਰ ਡੇ ਇੱਥੇ, ਤੇ ਤਿੰਨ ਸੌ ਰੁਪਏ 'ਚ ਤੁਹਾਨੂੰ ਮਿਲ ਜਾਣਗੇ। ਹੋਟਲ ਦਾ ਨਾਮ ਲਿਖਿਆ ਹੈ ਹੋਟਲ ਏ ਵਨ ਸਟਾਰ, ਇਹ ਨਾਲ ਹੀ ਗਲੀ ਦੇ ਵਿੱਚ ਆ। ਸੋ ਆਪਾਂ ਚੱਲਾਂਗੇ ਹੁਣ ਸਿੱਧਾ ਹੀ ਦਰਗਾਹ ਵਾਸਤੇ। ਆ ਦੇਖੋ ਚਾਦਰਾਂ ਵੀ ਇੱਥੇ ਮਿਲਣ ਦੀਆਂ ਭਰਾ ਹੋਣੀ। ਬਾਜ਼ਾਰ ਮੋਸਟਲੀ ਬੰਦ ਹੈਗਾ ਸਾਰਾ, ਹਜੇ ਖੁੱਲਾ ਨਹੀਂ ਹੈਗਾ। ਆ ਦੇਖੋ ਪਾਪਾ ਜੀ ਨੇ ਕਿੰਨਾ ਵਧੀਆ ਲੈਸਸ। ਹੈਲੋ ਪਾਪਾ ਜੀ, कैसे हो? ठीक हो? ये क्या है? धागे किसके लिए? ਅ, ਅੰਦਰ ਦਰਗਾਹ ਕੇ लिए। ਸਲੋ ਜੀ, ਦਰਗਾਹ 'ਚ ਜਿਹੜੇ ਧਾਗੇ ਧੁੱਗੇ ਬੰਨ੍ਹਦੇ ਆ, ਆਪਣੀ ਮੰਨਤ ਵਗੈਰਾ, ਆਖੋ ਤਾਬੀਜ਼ ਵਗੈਰਾ ਵੀ ਹੈਗੇ ਨੇ। ਕੀ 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 ਰੇਟ ਆ ਪਾਪਾ ਜੀ?
ਅੱਛਾ, ਵੀਹ ਔਰ ਪੱਚੀ ਔਰ ਇਹ ਅੱਛਾ ਅੱਛਾ ਵੀਹ ਵੀਹ ਪੱਚੀ ਪੱਚੀ ਰੁਪਏ ਆ ਤੇ ਪਾਪਾ ਜੀ ਵੇਚਦੇ ਪਏ ਨੇ ਜੇ ਕੋਈ।
ਮਾਰਿਆ ਵਾਂ, ਪਰ ਅੱਜ ਇਸ ਟਾਈਮ ਬਾਜ਼ਾਰ ਬਿਲਕੁਲ ਬੰਦ ਹੈਗਾ, ਬਾਜ਼ਾਰ ਜਿਹੜਾ ਖੁੱਲਿਆ ਨਹੀਂ ਹੈਗਾ।
ਆਂਦਾ ਹੋਰ ਰੌਣਕ ਮਿਲਣੀ ਸੀ, ਆਂਦੇ ਵਕਤ ਤੁਹਾਨੂੰ ਰੌਣਕ ਦਿਖੇਗੀ।
ਪਰ
ਆਂਦੇ ਵਕਤ ਮੈਂ ਸ਼ੂਟ ਕਰ ਕਰਕੇ ਤੁਹਾਨੂੰ ਨਾ ਦਿਖਾਵਾਂਗਾ। ਲੋ ਜੀ, ਪ੍ਰਾਚੀਨ ਬਾਲਾਜੀ ਮੰਦਿਰ ਵੀ ਹੈ ਇੱਥੇ ਦਰਗਾਹ ਦੇ। ਦਰਗਾਹ ਦੇ ਨਜ਼ਦੀਕ ਜਾ ਰਹੇ ਹਾਂ, ਚਹਿਲ ਪਹਿਲ ਵੱਧ ਰਹੀ ਹੈ, ਰੌਣਕ ਦਿਖ ਰਹੀ ਹੈ।
ਰਸਤੇ 'ਚ।
ਆ ਦੇਖੋ, ਰਾਜਸਥਾਨੀ ਲੱਸੀ ਮਿਲ ਜੇਗੀ ਤੁਹਾਨੂੰ। ਭਈ ਇਹ ਕਿਤਨੇ ਕਾ ਹੈ? ਪਚਾਸ ਰੁਪਏ ਚ ਤੁਹਾਨੂੰ ਲੱਸੀ ਮਿਲ ਜੇਗੀ, ਰਬੜੀ ਵਾਲੀ ਲੱਸੀ। ਦੇਖੋ ਬਾਜ਼ਾਰ 'ਚ ਕਿੰਨੀ ਰੌਣਕ ਲੱਗੀ ਹੋਈ ਹੈ ajmer sharif dargah। ਮੈਂ ਦਰਗਾਹ ਦੇ ਨਜ਼ਦੀਕ ਜਾ ਰਿਹਾ, ਰੌਣਕ ਦਿਖ ਰਹੀ ਹੈ ਮੈਨੂੰ ਬਹੁਤ ਜ਼ਿਆਦਾ। ਬਹੁਤ ਹੀ ਨਜ਼ਦੀਕ ਆ ਚੁੱਕਿਆ ਵਾ ਦਰਗਾਹ ਦੇ। ਚਾਰ ਸਵੇਰੇ ਚਹਿਲ ਪਹਿਲ ਚਹਿਲ ਪਹਿਲ ਕਿੰਨੀ ਆਏ ਹੋਏ ਨੇ ਇੱਥੇ ਸਾਹਮਣੇ। ਕੋਈ ਆਟੋ ਤੇ ਆਂਦਾ, ਆਟੋ ਉੱਥੋਂ ਤੱਕ ਹੀ ਰਹਿੰਦੇ ਆ, ਬਾਅਦ ਚ ਤੁਹਾਨੂੰ ਬਾਈ ਵਾਕ ਹੀ ਜਾਣਾ ਪੈਣਾ ਜੀ। ਇਹ ਨੇ ਦਰਗਾਹ। ਚਲੋ ਜੀ, ਆ ਦੇਖੋ ਸਾਹਮਣੇ ajmer sharif dargah। ਬਾਕੀ ਯਾਰ ਦੇਖੋ ਇੱਥੇ ਕਿੰਨਾ ਜ਼ਿਆਦਾ ਸੰਗਤ ਦਾ ਇਕੱਠ ਜੇ। ajmer sharif dargah ਬਹੁਤ ਜ਼ਿਆਦਾ, ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ, ਸਾਰੀਆਂ ਦੁਕਾਨਾਂ ਸਜੀਆਂ ਹੋਈਆਂ। ਆ ਦੇਖੋ ਭਾਈ, ਕਹਾਂ ਸੇ ਹੋ ਭਾਈ?
हैदराबाद।
इलाहाबाਦ से हो आप भाई? क्या नाम है? लो जी, दर्शन करने आए हैं आप भी दरगाह के? ਲੋ ਜੀ, ਭਾਈ ਹੁਣੀ ਦਰਸ਼ਨ ਕਰਨੇ ਆਏ ਹੋ। ਬਾਕੀ ਯਾਰ ਦਰਗਾਹ ਦੇਖ ਕੇ ਨਾ ਮਨ ਹੀ ਖੁਸ਼ ਹੋ ਗਿਆ। ਤੁਹਾਨੂੰ ਮੈਂ ਵਿਖਾਵਾਂਗਾ ਫਰੰਟ ਤੋਂ। ਦੇਖੋ ਯਾਰ, ਬਹੁਤ ਘੈਂਟ ਦਰਗਾਹ ਯਾਰ, ਮਨ ਖੁਸ਼ ਹੋ ਗਿਆ। ਦੇਖਿਆ ਫਰੰਟ ਦਰਵਾਜ਼ਾ ਹੈ। ਬਾਈ ਨੇ ਬਹੁਤ ਹੈਲਪ ਕੀਤੀ। ਮੈਂ ਕੀ ਨਾਮ ਬਾਈ ਆਪਕਾ? ਮੁਹੰਮਦ ਬਾਈ ਨੇ ਬਹੁਤ ਹੈਲਪ ਕੀਤੀ। ਵੇਖ ਲਓ, ਮੇਰਾ ਬੈਗ ਵੀ ਜਮ੍ਹਾਂ ਕਰਾਤਾ ਤੇ ਮੈਂ ਆਪਣੇ ਸ਼ੂਜ਼ ਇੱਥੇ ਰੱਖਣ ਲੱਗਾ। Thank you ਬਾਈ। ਦਰਗਾਹ ਦੇ ਨਾਲ ਹੀ ਹੈ ਬਾਈ ਦੀ ਸ਼ੋਪ। ajmer sharif dargah ਹੈ, ਤੁਹਾਨੂੰ ਦਰਸ਼ਨ ਕਰਾਣੇ ਆ ਬਾਬਾ ਜੀ ਦੇ। ਹੁਣ ਮੈਂ ਸਭ ਤੋਂ ਪਹਿਲਾਂ ਆਪਣਾ ਸਿਰ ਢੱਕ ਲਾਂ, ਫਿਰ ਚੱਲਦੇ ਆ ਅੰਦਰ। ਬੰਨ ਲਿਆ, ਠੀਕ ਹੈ। ਹੁਣ ਅੰਦਰ ਚੱਲਿਆ ਮੈਂ ਦਰਸ਼ਨ ਕਰਨ। ਤੇ ਦੇਖੋ ਯਾਰ ਕਿੰਨੀ ਜ਼ਿਆਦਾ ਸੰਗਤ ਆਈ ਆ ਉੱਪਰ ਦਰਗਾਹ ਦੇ ਅੰਦਰ ਚੱਲਦਾ ਐਂਟਰੀ। ਦੇਖੋ ਕਿੰਨੀ ਜ਼ਿਆਦਾ ਰਸ਼, ਕਿੰਨੀ ਸੰਗਤ ਆਈ ਹੋਈ ਆ, ਬਹੁਤ ਕਿੰਨੀ ਹੈ। ਦੇਖੋ ਦਰਗਾਹ ਤੇ ਕਿੰਨੀ ਜ਼ਿਆਦਾ ਸੰਗਤ ਹੈ, ਸੰਗਤ ਹੈਗੀ ਯਾਰ ਅੰਦਰ। ਬਹੁਤ ਵਧੀਆ ਲੱਗ ਰਿਹਾ, ਮਨ ਬਹੁਤ ਖੁਸ਼ ਹੋ ਗਿਆ। ਮੈਂ ਕਿ ਇੱਕ ਗੁੱਡ ਵਾਈਬਸ ਆ ਰਹੀਆਂ ਨੇ ਅੰਦਰ ਆ ਕੇ ਮੈਨੂੰ, ਬਹੁਤ ਵਧੀਆ ਗੁੱਡ ਵਾਈਬਸ ਆ ਰਹੀਆਂ ਨੇ ਮੈਨੂੰ।
ਦਰਗਾਹ ਦੇ ਤੁਹਾਨੂੰ ਅੱਜ ਦਰਸ਼ਨ ਕਰਾਏ ਜਾਣਗੇ। ਆਹ ਦੇਖੋ ਕਿੰਨਾ ਪਿਆਰਾ, ਕਿੰਨਾ ਖੂਬਸੂਰਤ ਦੁਕਾਨਾਂ ਬਣੀਆਂ ਹੋਈਆਂ ajmer sharif dargah। ਤੁਹਾਨੂੰ ਦਿਖਾਣਾ ਉੱਪਰ, ਦੇਖੋ ਸੀੜੀਆਂ ਚੜ੍ਹ ਕੇ। ਦੇਖੋ ਯਾਰ, ਸੰਗਤਾਂ ਆਪਣੀ ਆਪਣੀ ਸ਼ਰਧਾ ਦੇ ਨਾਲ ਇੱਥੇ ਸੇਵਾ ਪਾ ਕੇ ਜਾ ਰਹੀਆਂ ਨੇ। ਦੇਖੋ ਸੰਗਤਾਂ ਕਿੰਨੀਆਂ ਹੈ। ਸੋ ਬਾਬਾ ਜੀ ਦੇ ਚਾਹਣ ਵਾਲੇ ਬਹੁਤ ਬਹੁਤ ਦੂਰੋਂ ਆਉਂਦੇ ਤੇ ਬਹੁਤ ਜ਼ਿਆਦਾ ਮੰਨਤਾ ਹੈਗੀ ਹੈ ਇਸ ਦਰਗਾਹ ਦੀ।
ਹੁਣ ਆਪਾਂ ਥੱਲੇ ਜਾਣ ਲੱਗੇ ਆ ਨੀਚੇ ਤੇ ਦਰਗਾਹ ਦੇ ਜਾ ਕੇ ਦਰਸ਼ਨ ਕਰਦੇ ਹਾਂ। ਲੋ ਜੀ, ਆ ਦੇਖੋ, ਸਾਰੇ ਵਜ਼ੂਖਾਨੇ 'ਚ ਹੱਥ, ਪੈਰ, ਮੂੰਹ ਪੂਰਾ ਇਸ਼ਨਾਨ ਕਰਕੇ ਜਾ ਰਹੇ ਨੇ। ਜਿੱਦਾਂ ਆਪਾਂ ਗੁਰਦੁਆਰੇ ਵਿੱਚ ਪੈਰ ਚਰਨ ਧੋ ਕੇ ਜਾਂਦੇ ਆ, ਇੱਦਾਂ ਹੀ ਹੈ ਮਸਜਿਦ ਦੇ ਇੱਥੇ ਜਿਹੜੀ ਦਰਗਾਹ ਹੈ, ਪੂਰੇ ਹੱਥ ਪੈਰ ਧੋ ਕੇ ਫੇਰ ਹੀ ਅੰਦਰ ਸ਼ਨ- ਜਾਣਗੇ। ਹੁਣ ਆਪਾਂ ਆਪ ਕਰਦੇ ਹਾਂ ਉੱਥੇ ਬੈਠ ਕੇ। ਸਭ ਤੋਂ ਪਹਿਲਾਂ ਪੈਰ ਵਗੈਰਾ। ਤੇ ਸੰਗਤਾਂ ਵੇਖੋ ਯਾਰ। ਸੋ ਆਹ ਸਾਹਮਣੇ ਦਰਗਾਹ ਹੈ ਤੇ ਆਪਾਂ ਜਾਂਦੇ ਆ ਦਰਸ਼ਨ ਕਰਨ ਅੰਦਰ। ਆਹ ਦੇਖੋ, ਲਾਈਨ 'ਚ ਲੱਗਣਾ ਪੈਣਾ, ਲਾਈਨ ਬਹੁਤ ਜ਼ਿਆਦਾ ਲੰਬੀ ਹੈਗੀ ਆ। ਆ ਦੇਖੋ, ਸਾਰੀਆਂ ਸੰਗਤਾਂ ਲਾਈਨ 'ਚ ਲੱਗੀਆਂ ਹੋਈਆਂ, ਦਰਸ਼ਨ ਕਰਦੇ ਆ ਲਾਈਨ 'ਚ ਲਗਾ ਕੇ। ਸੋ ਅੰਦਰ ਦਰਸ਼ਨ ਕਰਾਂਗੇ ਆਪਾਂ। ਲਾਈਨ 'ਚ ਸਾਰੀ ਲਾਈਨ ਲਾਈਨ ਬਣੀ ਹੋਈ ਹੈ ਤੇ ਦਰਸ਼ਨ ਮੇਲੇ ਕਰਨ ਲਈ ਸਾਰੇ। ਲੋ ਜੀ, ਆ ਸਾਹਮਣੇ ਦਰਗਾਹ ਹੈ।
इसको ऊपर रख लो, दोनों को पकड़ लो।
ਸੇਵਾ ਕਰ ਰਹੇ। ਲੋ ਜੀ, ajmer ਸ਼ਰੀਫ਼ ਦਰਗਾਹ। ਲੋ ਜੀ, ਦਰਗਾਹ ਤੇ ਕਿੰਨੀ ਜ਼ਿਆਦਾ ਸੰਗਤ ਆ। ਲੋ ਜੀ, ਸੇਵਾਦਾਰ ਇੱਥੇ ਸੇਵਾ ਕਰਦੇ ਪਏ ਨੇ। ਦੇਖੋ ਕਿੱਡੀ ਵੱਡਾ ਝਾੜੂ ਆ। ਦੇਖੋ, ਸੇਵਾ ਕਰ ਰਹੇ ਨੇ ਬਾਬਾ ਜੀ। ਤਾਂ ਬੈਠੀਆਂ ਇੱਥੇ। ਇੱਥੇ ਨਮਾਜ਼ ਆ, ਦੇਖੋ ਨਮਾਜ਼ ਇੱਥੇ ਪੜ੍ਹਦੇ ਨੇ ਬੈਠ ਕੇ। ਆ ਦੇਖੋ, ਬਾਬਾ ਜੀ ਪੜ੍ਹਦੇ ਪਏ ਨੇ ਨਮਾਜ਼, ਇੱਥੇ ਬੰਦਗੀ ਕਰਦੇ ਨੇ। ਦੇਖੋ, ਆ ਸੇਵਾ ਕਰ ਰਿਹਾ। ਸਾਰੇ ਇੱਥੇ ਪੜ੍ਹ ਕੇ ਬੈਠ ਕੇ ਸਾਰੇ ਸੰਗਤਾਂ ਬੰਦਗੀ ਕਰਦੀਆਂ ਨੇ ਸਾਰੀਆਂ। ਜਿੱਦਾਂ ਗੁਟਕਾ ਸਾਹਿਬ ਹੀ ਨਾ ਆਪਣੇ ਗੁਰਦੁਆਰੇ ਹੁੰਦੇ, ਇੱਦਾਂ ਇੱਥੇ ਦੇਖੋ ਨਮਾਜ਼ ਪੜ੍ਹਦੇ ਪਏ ਨੇ। ਆ ਦੇਖੋ ਫੁੱਲ।
हाँ जी, कुछ लेंगे?
ਦੇਖੋ ਯਾਰ, ਸੰਗਤਾਂ ਬੈਠੀਆਂ।
ये अंदर मजार है।
ਇਹ ਦੇਖੋ ਅੰਦਰ ਮਸਜਿਦ।
ये ये अंदर मजार है, ये अंदर मजार है। यही हाँ, ये देख, ये पूरा दिखा देता हूँ।
ਲੋ ਜੀ, ਆਹ ਪਵਿੱਤਰ ਦਰਗਾਹ ਦਰਸ਼ਨ ਕਰਨ ਆਈਆਂ ਹੋਈਆਂ ਨੇ। ਦੇਖੋ, ਬਹੁਤ ਵਧੀਆ ਲੱਗ ਰਿਹਾ ਇੱਥੇ ਫੀਲ ਆ ਕੇ, ਇੱਕ ਗੁੱਡ ਵਾਈਬਸ ਆ ਰਹੀਆਂ ਨੇ। ਮੈਂ ਕਿ ਇੱਕ ਚੈਨ ਜਿਹਾ, ਜਿੱਦਾਂ ਸਕੂਨ ਜਿਹਾ ਨਹੀਂ ਮਿਲ ਜਾਂਦਾ ਮਨ ਨੂੰ, ਉੱਦਾਂ ਦਾ ਫੀਲ ਹੋ ਰਿਹਾ। ਸੋ ਆਹ ਦੇਖੋ, ਇੱਥੇ ਇਬਾਦਤ ਕਰਦੇ ਨੇ ਬੈਠ ਕੇ, ਕੁਰਾਨ ਪੜ੍ਹਦੇ ਨੇ। ਆਹ ਦੇਖੋ, ਪੜ੍ਹਦੇ ਪਏ ਆ। ਆਹ ਦੇਖੋ, ਲੋਕ ਇੱਥੇ ਬੰਦਗੀ ਕਰਦੇ ਪਏ ਨੇ। ਬਾਜੀ ਹੁਣ ਮੈਂ ਜਾ ਰਿਹਾ ਬਾਹਰ। ਬਹੁਤ ਵਧੀਆ ਲੱਗਿਆ। ਬਾਕੀ ਇੱਥੇ ਹੋਰ ਵੀ ਜਗ੍ਹਾ ਘੁੰਮਣ ਵਾਲੀਆਂ ਹੈ, ਜਿੱਦਾਂ ਕਿ ਅਢਾਈ ਦਿਨ ਕਾ ਚੋਪੜਾ, ਆਨਾਸਰ ਲੇਕ, ਸੇ ਇੱਕ ਚੀਜ਼ ਹੋਰ ਹੈਗੀ ਆਗਰਾ ਫੋਰਟ ਵੀ ਹੈਗਾ ਇੱਥੇ। ਤਿੰਨ ਚਾਰ ਚੀਜ਼ਾਂ ਹੈਗੀਆਂ ਘੁੰਮਣ ਵਾਲੀਆਂ। ਸੋ ਫਿਲਹਾਲ ਇੰਨਾ ਟਾਈਮ ਨਹੀਂ ਹੈਗਾ, ਸ਼ਾਮ ਦੀ ਮੇਰੀ ਵਾਪਸੀ ਹੈਗੀ ਆ। ਸੋ ਬਸ ਇੱਥੋਂ ਦਾ ਦਰਗਾਹ ਦੇ ਦਰਸ਼ਨ ਕੀਤੇ ਮੈਂ। ਦਰਗਾਹ 'ਚ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ ਯਾਰ, ਬਹੁਤ ਵਧੀਆ ਸਕੂਨ ਮਿਲਦਾ ਇੱਥੇ ਆ ਕੇ। ਤੇ ਜਿਹੜਾ ਵੀ ਵੀਡੀਓ ਦੇਖਣ ਡਿਆ ਤੇ ਟਰਾਈ ਕਰੋ ਜੀ, ਤੁਹਾਨੂੰ ਵੀ ਮਹਾਰਾਜ ਬੁਲਾਉਣ ਤੇ ਇੱਕ ਵਾਰੀ ਜ਼ਰੂਰ ਇੱਥੇ ਆਇਓ। ਪੁਸ਼ਕਰ ਪੁਸ਼ਕਰ ਇੱਥੋਂ ਹੈਗਾ ਲਗਭਗ ਪੰਦਰਾਂ ਕਿਲੋਮੀਟਰ ਹੈਗਾ ਵਾ। ਪੁਸ਼ਕਰ ਵੀ ਬਹੁਤ ਘੁੰਮਣ ਵਾਲਾ ਵਾ, ਪਰ ਜੇ ਤੁਸੀਂ ਆਣਾ ਵਾ ਤੇ ਤਿੰਨ ਤਿੰਨ ਦਿਨ ਜਾਂ ਚਾਰ ਦਿਨ ਦਾ ਮਤਲਬ ਕਿ ਆਪਣਾ ਸਟੇ ਇੱਥੇ ਰੱਖਿਓ, ਜਿਸ ਕਾਰਨ ਤੁਸੀਂ ਪੂਰਾ ajmer ਘੁੰਮ ਸਕਦੇ ਹੋ। ਸੋ ਹੁਣ ਮੈਂ ਜਾ ਰਿਹਾ ਵਾਪਸ।
ਲੋ ਜੀ, ਇੱਧਰ ਲੰਗਰ ਦਾ ਵੀ ਬੰਦੋਬਸਤ ਹੈਗਾ ਦਰਗਾਹ 'ਚ।
ਆ ਕਿੱਡੀ ਵੱਡੀ ਲੋਹ ਜੇ, ਲੋਹ ਦੇਖੋ ਕਿੱਡੀ ਤਗੜੀ ਆ। ਇਹਦੇ ਅੰਦਰ ਬਣਦਾ ਲੰਗਰ ਪੂਰਾ ਪਿੱਛੇ। ਲੋ ਜੀ, ਅੰਦਰੋਂ ਹੋਇਆ, ਹੁਣ ਮੈਂ ਤੁਹਾਨੂੰ ਬਾਹਰ ਜਾ ਰਿਹਾ। ਬਹੁਤ ਵਧੀਆ ਦਰਸ਼ਨ ਹੋਏ, ਬਹੁਤ ਮਨ ਖੁਸ਼ ਹੋ ਗਿਆ ਇੱਥੇ ਦਰਗਾਹ ਤੇ ਆ ਕੇ, ਬਹੁਤ ਵਧੀਆ ਹੈ। ਤੇ ਇੱਧਰ ਲੋ ਜੀ, ਨੰਬਰ ਵਨ ਆ। ਹੁਣ ਬਾਹਰ ਜਾ ਰਿਹਾ ਮੈਂ। ਲੋ ਯਾਰ, ਥੱਲੇ ਦੇਖੋ ਸੰਗਤ, ਕਿੰਨੀ ਸੰਗਤ ਆਈ ਹੋਈ ਹੈ ਬਾਬਾ ਜੀ ਦੇ ਦਰਬਾਰ ਤੇ। ਲੋ ਯਾਰ, ਬਾਬਾ ਜੀ ਵੇਖੋ।
ਤੇ ਮੈਂ ਦੇਖੋ ਸਾਹਮਣੇ ਦਰਗਾਹ, ਪਿੱਛੇ ਦੇਖੋ ਦਰਗਾਹ, ਬਹੁਤ ਵਧੀਆ ਵਾਈਬ ਸਹੀ, ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਮਜ਼ਾ ਆ ਗਿਆ। ਲੋ ਜੀ, ਹੁਣ ਤੁਹਾਨੂੰ ਆਹ ਦੇਖੋ ਅਜਮੇਰ ਸ਼ਰੀਫ਼ ਦਰਗਾਹ ਦੇ ਬਾਜ਼ਾਰ ਦੇਖੋ, ਬਾਜ਼ਾਰ ਕਿੰਨਾ ਸਜਿਆ ਹੋਇਆ। ਜਦੋਂ ਇੱਥੇ ਮੇਲਾ ਹੁੰਦਾ, ਦੇਖੋ ਕਿੰਨੀ ਦੂਰ ਦੂਰ ਤੱਕ ਭੀੜ ਹੁੰਦੀ ਆ, ਰਸ਼ ਹੁੰਦਾ ਵਾ। ਆਹ ਦੇਖੋ, ਇਹਨਾਂ ਨੇ ਆਹ ਤੱਦੇ ਲਗਾਏ ਹੋਏ ਨੇ। ਆ ਦੇਖੋ ਤੁਸੀਂ, ਸੈਂਟਰ 'ਚ ਬਹੁਤ ਜ਼ਿਆਦਾ ਰਸ਼ ਹੁੰਦਾ ਉਦੋਂ। ਤਾਂ ਮੈਂ ਲੈ ਲਿਆ ਆਪਣਾ ਪਟਕਾ ਜਿਹਾ। ਤੇ ਆ ਬਾਈ ਇੱਥੇ ਮੇਰਾ ਵੀਰ ਭਰਾ, ਜੇ ਕਿਸੇ ਨੇ ਵੀ ਪੁਸ਼ਕਰ ਆਣਾ ਸਾਗਰ ਤੇ ਫੋਰਟ ਵਗੈਰਾ ਜਾਣਾ ਤੇ ਆ ਬਾਈ ਦੇ ਨਾਲ ਸੰਪਰਕ ਕਰ ਸਕਦਾ। ਬਾਈ, ਆਪਣਾ ਨੰਬਰ ਬੋਲ ਦੇ।
Six three double seven double eight four one nine two इस नंबर पे कॉल कर
ਤੇ ਜੇ ਕਿਸੇ ajmer ਆਂਦਾ ਕੋਈ ਵੀਰ ਪੰਜਾਬੀ ਬਾਈ, ਤੇ ਬਾਈ ਨੂੰ ਕਾਲ ਕਰ ਸਕਦਾ, ਠੀਕ ਹੈ। ਲੋ ਜੀ, ਆ ਚੋਰ ਫੜਿਆ ਜੇ ਇੱਥੇ। ਆਨੇ ਸਾਰੇ ਮੋਬਾਈਲ ਮੋਬਾਈਲ ਚੋਰੀ ਕੀਤੇ ਰਹੇ ਆ। ਪੁਲਿਸ ਵਾਲਿਆਂ ਨੇ ਚੋਰ ਫੜਿਆ ਏ, ਉਹ ਲੈ ਕੇ ਜਾਂਦੇ ਜੇ। ਸੋ ਗਰਮੀ ਬੜੀ ਸੀ, ਮੈਂ ਪਟਕਾ ਬੰਨ ਪਟਕਾ ਲਪੇਟ ਲਿਆ ਆਪਣੇ ਆਪ ਨੂੰ। ਬਹੁਤ ਵਧੀਆ ਯਾਰ। ਆਪਣਾ ajmer ਦਾ ਹਲਵਾ ਬਹੁਤ ਜ਼ਿਆਦਾ ਫੇਮਸ ਹੈਗਾ ਇੱਥੇ। ਤੇ ਭਈਆ ਜੀ, ਇਹ ਕਿਆ ਹੈ? ਲੋਮਾ ਹਲਵਾ ਕਿਧਰ ਹੈ? ਅੱਛਾ ਜੀ, ਆਹ ਦੇਖੋ ਯਾਰ, ajmer ਦਾ ਹਲਵਾ ਬਹੁਤ ਜ਼ਿਆਦਾ ਫੇਮਸ ਹੈ। ਕੈਸਾ ਹੈ ਇਹ? ਕਿਆ ਭਾਅ? ਦੋ ਸੌ ਦੋ ਸੌ ਰੁਪਏ ਕਿਲੋ ਮਿਲ ਜਾਏਗਾ ਤੁਹਾਨੂੰ ਤੇ ਬਹੁਤ ਜ਼ਿਆਦਾ ਫੇਮਸ ਹੈਗਾ ajmer ਦਾ ਹਲਵਾ ਤੇ ਬਹੁਤ ਵਧੀਆ ਵਧੀਆ ਵੈਰਾਈਟੀ ਮਿਲ ਜੇਗੀ ਤੁਹਾਨੂੰ। ਦਰਗਾਹ ਦੇ ਬਾਹਰ ਬਹੁਤ ਬਹੁਤ ਵੱਡੀਆਂ ਦੁਕਾਨਾਂ ਵੀ ਹੈਗੀਆਂ, ਦੇਖੋ ਤੁਸੀਂ ਆ ਬਾਜ਼ਾਰ ਆ। ਤੁਹਾਨੂੰ ਇੱਥੇ ਹੋਟਲ, ਗੈਸਟ ਹਾਊਸ ਵਗੈਰਾ ਸਾਰੇ ਰੀਜ਼ਨੇਬਲ ਪ੍ਰਾਈਸ 'ਚ ਵੀ ਤੇ ਐਕਸਪੈਂਸਿਵ ਵੀ ਮਿਲ ਜਾਣਗੇ, ਜੇ ਕੋਈ ਲੈਣਾ ਚਾਹੁੰਦਾ ਹੈ ਤੇ। ਚਲੋ ਜੀ, ਦਿੱਲੀ ਜਾਇਕਾ ਮਦੀਨਾ ਹੋਟਲ, ਇੱਥੇ ਵੀ ਤੁਹਾਨੂੰ ਖਾਣ ਪੀਣ ਨੂੰ ਸਾਰਾ ਕੁਝ ਮਿਲ ਜਾਏਗਾ। ਆ ਦੇਖੋ, ਬਾਈ ਖਾਣਾ ਬਣਾ ਰਿਹਾ ਵਾ ਇੱਥੇ। ਬਹੁਤ ਜ਼ਿਆਦਾ ਵੱਡਾ ਬਾਜ਼ਾਰ ਆ ਯਾਰ, ਬਾਜ਼ਾਰ ਖਤਮ ਹੋਣ ਤੇ ਨਹੀਂ ਆਉਂਦਿਆ ਆਂਦੇ। ਬਾਕੀ ਮੈਂ ਉਧਰੋਂ ਦੀ ਆਉਣਾ ਚਾਹੀਦਾ ਸੀ, ਇੱਧਰੋਂ ਦੀ ਮੈਂ ਹੋਰ ਕਿਤੇ ਬੰਨੇ ਆ ਗਿਆ ਹਾਂ। ਉਹ ਦੇਖੋ ਯਾਰ, ਆ ਮਾਤਾ ਵਿਚਾਰੀ ਦੇਖੋ ਦੇਖੋ ਉੱਪਰ ਸਾਰੇ ਹੋਟਲ ਸੀ, ਹੋਟਲ ਆ ਸਾਹਮਣੇ ਆ, ਥੋੜੇ ਮਹਿੰਗੇ ਮਿਲਣਗੇ ਤੁਹਾਨੂੰ। ਬਾਜ਼ਾਰ ਦੇਖੋ। ਵੀਰ ਪੰਜਾਬੀ ਵੀਰ ajmer ਆਏਗਾ ਨਾ, ਇੱਕ ਵਾਰੀ ਦਰਗਾਹ ਤੇ ਜ਼ਰੂਰ ਹੋ ਕੇ ਆਇਓ ਯਾਰ, ਬੜਾ ਸਕੂਨ ਜਿਹਾ ਮਿਲਦਾ ਯਾਰ। ਮੈਂ ਕਹਿੰਦਾ ਮਨ ਤੁਹਾਡਾ ਖੁਸ਼ ਹੋ ਜਾਏਗਾ। ਕੋਈ ਵੀ ਧਰਮ ਦਾ ਭਾਵੇਂ ਆ ਜੇ, ਪਰ ਆਏ ਜ਼ਰੂਰ ਇੱਥੇ ਇੱਕ ਵਾਰੀ। ਦੇਖੋ ਯਾਰ ਬਾਜ਼ਾਰ, ਰੈਸਟੋਰੈਂਟ, ਬਾਜ਼ਾਰ ਵਗੈਰਾ। ਪਰ ਇੱਥੇ ਪੋਹਾ ਬਹੁਤ ਜ਼ਿਆਦਾ ਮਸ਼ਹੂਰ ਹੈਗਾ। ਆ ਬਾਈ ਬਣਾ ਰਿਹਾ ਪੋਹਾ। ਭਈਆ, ਕਿਤਨੇ ਕਾ? ਤੀਹ ਰੁਪਏ ਦਾ। ਤੀਹ ਰੁਪਏ ਦੀ ਪਲੇਟ ਪੈਣੀ ਜੇ। ਤੇ ਆ ਪੰਨੀ ਚ ਪੈਕ ਕਰਕੇ ਦਿੰਦੇ ਆ। ਆਹ ਦੇਖੋ, ਬਾਈ ਪੰਨੀ ਚ ਪੈਕ ਕਰਨ ਲੱਗਾ। ਆਲੂ ਪੂਰੀ ਬਹੁਤ ਜ਼ਿਆਦਾ ਫੇਮਸ। ਕਿੰਨੇ ਦੀ ਬਾਈ ਪਲੇਟ?
पचास रुपए प्लेट है, आठ पूरी है, सब्जी है।
ਪੂੜੀਆਂ ਕਿੰਨੀਆਂ ਮਿਲਣਗੀਆਂ?
आठ।
ਅੱਠ ਪੂੜੀਆਂ ਮਿਲਣਗੀਆਂ ਪੰਜਾਹ ਰੁਪਏ ਦੇ ਵਿੱਚ, ਨਾਲ ਸਬਜ਼ੀ ਮਿਲੇਗੀ ਤੁਹਾਨੂੰ। ਤੇ ਬਹੁਤ ਜ਼ਿਆਦਾ ਫੇਮਸ ਆ, ਦਰਗਾਹ ਦੇ ਸਾਹਮਣੇ ਲੈਂਦਾ। ਬਾਈ, ਕੀ ਨਾਮ ਆ ਆਪਕਾ?
ਮੇਰਾ ਨਾਮ ਸਾਨੂ।
ਸਾਨੂ। ਦੇਖੋ ਬਾਈ ਬਣਾ ਦਿਆ। ਬਾਕੀ ਦੇਖੋ ਰਸ਼ ਯਾਰ ਕਿੰਨਾ ਵਾ।
ਦੇਖੋ, ਅੱਜ ਤੁਹਾਨੂੰ ਭਰਾ ਤੁਹਾਡਾ ਅਜਮੇਰ ਸ਼ਹਿਰ ਘੁਮਾ ਰਿਹਾ ਵਾ ਇੰਨੀ ਗਰਮੀ ਦੇ ਵਿੱਚ। ਤੇ ਬਾਈ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰਿਓ ਯਾਰ। ਦੇਖੋ, ajmer sharif dargah ajmer ਘੁਮਾ ਰਿਹਾ ਤੁਹਾਨੂੰ ਬਾਈ। ਸਾਰਾ ਅਜਮੇਰ ਲੱਗੀ ਹੋਈ ਆ। ਚਾਰ ਸੌ, ਸਾਢੇ ਚਾਰ ਸੌ ਰੁਪਏ ਵਿੱਚ ਤੁਹਾਨੂੰ ਵਧੀਆ ਵਧੀਆ ਸੂਟ ਮਿਲ ਜਾਣਗੇ। ਦੇਖੋ ਯਾਰ, ਕਿੰਨਾ ਰਸ਼, ਸਾਰਾ ਬਾਜ਼ਾਰ। ਮੈਂ ਹੁਣ ਮੈਂ ਤੁਹਾਨੂੰ ਲੈ ਕੇ ਜਾਣਾ ਅੰਨਾ ਸਾਗਰ ਲੇਕ। ਇੱਥੇ ਅੰਨਾ ਸਾਗਰ ਲੇਕ ਵੀ ਆ, ਢਾਈ ਦਿਨ ਕਾ ਝੋਪੜਾ, ਇੱਕ ਫੋਰਟ ਆ ਤੇ ਹੋਰ ਵੀ ਤਿੰਨ ਚਾਰ ਚੀਜ਼ਾਂ ਹੈਗੀਆਂ ਵਾ ਵੇਖਣ ਵਾਲੀਆਂ। ਪਰ ਤੁਹਾਨੂੰ ਅੰਨਾ ਸਾਗਰ ਲੇਕ ਲੈ ਕੇ ਆਉਣਾ ਕਿਉਂਕਿ ਉਹੀ ਥੋੜਾ ਲਾਗੇ ਪੈਣਾ ਵਾ, ਬਾਕੀ ਸਾਰੀਆਂ ਚੀਜ਼ਾਂ ਦੂਰ ਆ। ਪੁਸ਼ਕਰ ਵੀ ਇੱਥੋਂ ਪੰਦਰਾਂ ਸੋਲਾਂ ਕਿਲੋਮੀਟਰ ਦੂਰ ਆ, ਪਰ ਉਹਦੇ ਲਈ ਤੁਹਾਨੂੰ ਟਾਈਮ ਚਾਹੀਦਾ। ਦੋ ਤਿੰਨ ਦਿਨ ਰਹਿ ਕੇ ਤੁਸੀਂ ਅਰਮਾਨ ਨਾਲ ਵਿਜ਼ਿਟ ਇੱਥੇ ਸਟੇ ਕਰ ਸਕਦੇ ਹੋ ਤੇ ਘੁੰਮ ਸਕਦੇ ਹੋ। ਅੰਨਾ ਸਾਗਰ ਲੇਕ ਲਾਗੇ ਹੀ ਆ, ਮੈਂ ਤੁਹਾਨੂੰ ਪੈਦਲ ਹੀ ਲੈ ਕੇ ਜਾ ਰਿਹਾ। ਇੱਥੇ ਵੇਖੋ, ਡਰਾਈ ਫਰੂਟ ਥੱਲੇ ਗੇਟ ਦੇਖੋ ਇੱਥੋਂ ਦੇ। ਇੱਥੋਂ ਦੇ ਗੇਟ ਬਹੁਤ ਪੁਰਾਣੇ ਆ, ਦੋ ਦੋ ਤੇ ਹਜ਼ਾਰ ਸਾਲ ਪੁਰਾਣੇ ਗੇਟ ਨੇ। ਆ ਦੇਖੋ, ਸੋ ਆਹ ਦੇਖੋ ਬੁਲੰਦ ਦਰਵਾਜ਼ਾ। ਦਰਵਾਜ਼ਾ ਦੇਖੋ ਕਿੱਡਾ ਵੱਡਾ ਹੈ, ਕਿੱਡਾ ਤਗੜਾ ਏ, ਬਹੁਤ ਜ਼ਿਆਦਾ ਵੱਡਾ ਦਰਵਾਜ਼ਾ ਦੇਖੋ ਉੱਪਰੋਂ ਲੈ ਕੇ ਨੀਚੇ ਤੱਕ, ਤੇ ਬਹੁਤ ਹੀ ਪੁਰਾਣਾ ਤੇ ਬਹੁਤ ਹੀ ਇਤਿਹਾਸਿਕ ਹੈ। ਗੇਟ ਗਿਆਰਾਂ ਸੌ ਲੋ ਇਹ ਗੇਟ ਦੇਖੋ, ਗਿਆਰਾਂ ਸੌ ਸਾਲ ਪੁਰਾਣਾ ਹੈਗਾ, ਬੁਲੰਦ ਦਰਵਾਜ਼ਾ ਹੈ ਪੂਰਾ। ਦੇਖੋ, ਐਂਟਰੈਂਸ ਹੁੰਦੀ ਆ, ਆ ਮੇਨ ਗੇਟ ਹੈਗਾ। ਆ ਦੇਖੋ ਮੇਨ, ਕਿੱਡਾ ਵੱਡਾ ਗੇਟ ਆ ਯਾਰ।
ਸੋ ਚੰਗਾ ਜੀ, ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਤੁਹਾਨੂੰ ਫਿਰ ਅਗਲੇ ਵਲੋਗ 'ਚ ਦਿਖਾਉਂਦੇ ਹਾਂ ਅੰਨਾ ਸਾਗਰ ਲੇਕ। ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਓਕੇ ਜੀ, ਬਾਏ।